ਕਿਸੇ ਨੇ ਸੱਚ ਹੀ ਕਿਹਾ ਏ ਕਿ ਇਨਸਾਨ ਵੀ ਕਿੰਨਾ ਅਜੀਬ ਜੀਵ ਹੈ, ਹੱਥ ਵਿੱਚ ਕੁਹਾੜੀ ਫੜਦਾ ਹੈ ਤੇ ਛਾਂ ਲੱਭਣ ਨਿਕਲ ਪੈਂਦਾ ਹੈ। ਕੁਝ ਸਮਾਂ ਪਹਿਲਾਂ ਮਿਆਂਮਾਰ ਦੇ ਭੂਚਾਲ ਨੇ ਸਭ ਉਜਾੜ ਕੇ ਰੱਖ ਦਿੱਤਾ। ਘਰ ਟੁੱਟ ਗਏ, ਸੁਪਨੇ ਮਿੱਟੀ 'ਚ ਮਿਲ ਗਏ, ਲੋਕ ਸੜਕਾਂ 'ਤੇ ਰੋਂਦੇ ਕੁਰਲਾਉਂਦੇ ਰਹਿ ਗਏ। ਦੁਨੀਆ ਨੇ ਹਮਦਰਦੀ ਦਿੱਤੀ, ਅਰਦਾਸਾਂ ਕੀਤੀਆਂ, ਪਰ ਹੁਣ ਹੈਦਰਾਬਾਦ 'ਚ ਇੱਕ ਹੋਰ ਉਜਾੜਾ ਚੱਲ ਰਿਹਾ। ਫਰਕ ਸਿਰਫ ਇੰਨਾ ਹੈ ਕਿ ਇੱਥੇ ਤਬਾਹੀ ਦਾ ਸ਼ਿਕਾਰ ਇਨਸਾਨ ਨਹੀਂ, ਬਲਕਿ ਮਾਸੂਮ ਬੇਜ਼ੁਬਾਨ ਜਾਨਵਰ ਹੋ ਰਹੇ ਨੇ। ਉਹ ਜੰਗਲ ਜੋ ਕਦੇ ਪੰਛੀਆਂ ਦੀਆਂ ਚਹਿਕਾਂ, ਮੋਰਾਂ ਦੇ ਨਾਚ ਅਤੇ ਹਿਰਨਾਂ ਦੀਆਂ ਛਲਾਂਗਾਂ ਦਾ ਘਰ ਸੀ, ਹੁਣ ਬੁਲਡੋਜ਼ਰਾਂ ਦੀ ਗਰਜ ਨਾਲ ਥਰ-ਥਰ ਕੰਬ ਰਿਹਾ। ਕਹਿੰਦੇ ਨੇ ਇੱਕ ਮੋਰ ਟਾਹਣੀ 'ਤੇ ਬੈਠਾ ਚਹਿਕ ਰਿਹਾ ਸੀ, ਪਰ ਉਸ ਦੇ ਪਰ ਖੁੱਲ੍ਹਣ ਤੋਂ ਪਹਿਲਾਂ ਹੀ ਦਰਖਤ ਡਿੱਗ ਜਾਂਦਾ। ਇੱਕ ਹਿਰਨ ਬੁਲਡੋਜ਼ਰਾਂ ਦੇ ਖੌਫ ਨਾਲ ਦੌੜਦਾ ਹੈ, ਕਹਿੰਦੇ ਦੌੜਦਾ ਦੌੜਦਾ ਰਾਹ ਵਿੱਚ ਹੀ ਮਰ ਗਿਆ। ਕਈ ਪੰਛੀ, ਕਈ ਜਾਨਵਰ ਇਸ ਵਿਕਾਸ ਦੀ ਭੇਟ ਚੜ੍ਹ ਰਹੇ ਨੇ। ਇਹ ਹੈਦਰਾਬਾਦ ਦਾ 400 ਏਕੜ ਦਾ ਹਰਿਆ ਭਰਿਆ ਜੰਗਲ, ਜਿਸ ਨੂੰ ਸ਼ਹਿਰ ਦੇ ਫੇਫੜੇ ਕਿਹਾ ਜਾਂਦਾ ਸੀ, ਪਰ ਹੁਣ ਵਿਕਾਸ ਦੇ ਨਾਮ 'ਤੇ ਇਹ ਵੀ ਕੁਹਾੜੀ ਦੀ ਭੇਟ ਚੜ੍ਹ ਰਿਹਾ। ਜਦੋਂ ਵਿਦਿਆਰਥੀਆਂ ਨੂੰ ਇਸ ਤਬਾਹੀ ਦਾ ਪਤਾ ਲੱਗਦਾ ਹੈ, ਤਾਂ ਉਹ ਸੜਕਾਂ 'ਤੇ ਉਤਰ ਆਉਂਦੇ ਨੇ। ਉਹਨਾਂ ਦੀ ਆਵਾਜ਼ ਨੇ ਹਾਈ ਕੋਰਟ ਤੱਕ ਗੂੰਜ ਪਾਈ ਅਤੇ ਹਾਈ ਕੋਰਟ ਦੁਆਰਾ ਜੰਗਲ ਦੀ ਕਟਾਈ ਨੂੰ ਤਾਂ ਰੋਕ ਲੱਗ ਗਈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਜੋ ਖਤਮ ਹੋ ਗਿਆ, ਉਸ ਦਰਦ ਨੂੰ ਕਿਹੜੀ ਅਦਾਲਤ ਵਾਪਸ ਲਿਆ ਸਕਦੀ ਹੈ? ਇਹ ਵੀਡੀਓ ਵੇਖ ਕੇ ਹਜ਼ਾਰਾਂ ਅੱਖਾਂ ਰੋ ਪਈਆਂ, ਕਿਉਂਕਿ ਜਦੋਂ ਬੇਜ਼ੁਬਾਨ ਮਾਸੂਮ ਜਾਨਵਰ ਰੋਂਦੇ ਨੇ ਤਾਂ ਉਹਨਾਂ ਦੀਆਂ ਚੀਖਾਂ 'ਚ ਇੱਕ ਮੌਨ ਹੁੰਦਾ ਹੈ, ਜੋ ਸਿੱਧਾ ਦਿਲ ਨੂੰ ਵਿੰਨ੍ਹਦਾ ਹੈ। ਅੱਜ ਇਨਸਾਨ ਕਿਹੋ ਜਿਹੇ ਬਣ ਗਏ ਨੇ? ਜਿਹੜੇ ਇਹਨਾਂ ਜੰਗਲਾਂ ਅਤੇ ਬੇਜ਼ੁਬਾਨਾਂ ਦੇ ਰਖਵਾਲੇ ਹੋਣੇ ਚਾਹੀਦੇ ਸਨ, ਉਹੀ ਇਨਸਾਨ ਅੱਜ ਇਹਨਾਂ ਜੰਗਲਾਂ ਨੂੰ ਉਜਾੜ ਰਹੇ ਨੇ। ਅਸੀਂ ਆਪਣੇ ਬੱਚਿਆਂ ਲਈ ਕੀ ਛੱਡ ਰਹੇ ਹਾਂ? ਇੱਕ ਖਾਲੀ ਧਰਤੀ ਜਾਂ ਇੱਕ ਮਰਿਆ ਸੜਿਆ ਹੋਇਆ ਜੰਗਲ? ਇਹ ਕਹਾਣੀ ਸਿਰਫ ਉਹਨਾਂ ਬੇਜ਼ੁਬਾਨ ਜਾਨਵਰਾਂ ਦੀ ਨਹੀਂ ਹੈ, ਇਹ ਕਹਾਣੀ ਹੈ ਇਨਸਾਨੀਅਤ ਦੇ ਖਤਮ ਹੋਣ ਦੀ। ਇਹ ਵੀਡੀਓ ਜ਼ਰੂਰ ਵੇਖੋ, ਪਰ ਸਿਰਫ ਅੱਖਾਂ ਨਾਲ ਨਹੀਂ, ਦਿਲ ਨਾਲ, ਕਿਉਂਕਿ ਜਦੋਂ ਦਿਲ ਰੋਂਦਾ ਹੈ ਤਾਂ ਹੀ ਇਨਸਾਨ ਦਾ ਜ਼ਮੀਰ ਜਾਗਦਾ ਹੈ।